ਨੂੰ ਅਰਦਾਸ ਕਰਨ ਦਾ ਢੰਗ ਤਰੀਕਾ ਦੱਸਿਆ ਵੀ ਵਾਹਿਗੁਰੂ ਅੱਗੇ ਹੱਥ ਜੋੜ ਕੇ ਆਖੀਏ, ਪ੍ਰਮਾਤਮਾ ਵਾਹਿਗੁਰੂ ਮੈਂ ਕੀ ਕਰਾਂ,
ਜੈ ਬਿਧ ਮਨ ਕੋ ਸੰਸਾ ਚੂਕੈ,
ਜਿਸ ਢੰਗ ਦੇ ਨਾਲ ਜਿਹੜੇ ਮੇਰੇ ਮਨ ਵਿੱਚ ਸ਼ੰਕੇ ਪਏ ਨੇ ਨਿਵਰਤ ਹੋ ਜਾਣ,
ਭਉ ਨਿਧ ਪਾਰ ਪਰੋ।
ਇਹ ਸੰਸਾਰ ਸਾਗਰ ਤੋਂ ਮੈਂ ਬੰਨੇ ਹੋ ਜਾਵਾਂ, ਮੈਂ ਕੀ ਕਰਾਂ, ਕਿਰਪਾ ਕਰੋ ਦੱਸੋ।
ਰਹਾਉ।
ਵਿਸਰਾਮ ਦੇ ਕਰਕੇ ਕਿਰਪਾ ਕਰਦੇ ਹਨ।
ਜਨਮ ਪਾਏ ਕਛ ਭਲੋ ਨ ਕੀਨੋ,
ਵਾਹਿਗੁਰੂ ਲੋਕਾਂ ਕੋਲੋਂ ਤਾਂ ਪਰਦਾ ਹੋ ਜਾਂਦਾ ਪਰ ਤੇਰੇ ਕੋਲ ਨਹੀਂ ਹੋਣਾ। ਸੱਚੀ ਗੱਲ ਇਹ ਹੈ ਵੀ ਜਦੋਂ ਤੋਂ ਮੈਂ ਜੰਮਿਆ ਨਾ, ਮੈਂ ਕਦੇ ਕਿਸੇ ਦਾ ਭਲਾ ਨਹੀਂ ਕੀਤਾ।
ਤਾਂ ਤੇ ਅਧਿਕ ਡਰੋ।
ਮੈਨੂੰ ਇਸ ਕਰਕੇ ਬਹੁਤਾ ਡਰਦਾ ਵੀ ਮੈਂ ਤਾਂ ਕਦੇ ਚੰਗਾ ਕੰਮ ਕੀਤਾ ਹੀ ਨਹੀਂ, ਭਲਾ ਹੀ ਨਹੀਂ ਕੀਤਾ, ਤੇ ਮੈਨੂੰ ਇਸ ਕਰਕੇ ਡਰ ਆਉਂਦਾ ਹੁਣ ਮੈਂ ਕੀ ਕਰਾਂ।
ਮਨ ਬਚ ਕਰਮ ਹਰ ਗੁਣ ਨਹੀਂ ਗਾਏ,
ਇਹਨਾਂ ਨਿਗਰਿਆ ਮਨ ਕਰਕੇ, ਜ਼ਬਾਨ ਕਰਕੇ, ਕਰਮ ਕਰਕੇ ਮੈਂ ਹਰੀ ਦੇ ਗੁਣ ਨਹੀਂ ਗਾਏ।
ਜਹ ਜੀ ਸੋਚ ਤਰੋ।
ਜਦੋਂ ਮੈਂ ਇਹਨੂੰ ਸੋਚਦਾ ਨਾ, ਮੇਰੇ ਅੰਦਰ ਸੋਚ ਆਉਂਦੀ ਹੈ, ਨਾ ਤਾਂ ਮਨ ਕਰਕੇ ਮੈਂ ਚੰਗਾ ਹੈ, ਅੱਠੇ ਪਰ ਬੁਰਾ ਸੋਚਦਾ, ਨਾ ਮੈਂ ਕਦੇ ਕੰਮ ਚੰਗਾ ਕੀਤਾ ਹੈ, ਨਾ ਮੇਰੀ ਜ਼ਬਾਨ ਚੰਗੀ ਹੈ। ਇਹਨਾਂ ਔਗਣਾਂ ਦੇ ਕਰਕੇ ਮੈਂ ਸੋਚਦਾ ਰਹਿੰਦਾ, ਮੈਂ ਡਰਦਾ, ਹੁਣ ਤੂੰ ਦੱਸ ਕੀ ਕਰਾਂ।
ਗੁਰਮਤਿ ਸੁਨ ਕਛ ਗਿਆਨ ਨਾ ਉਪਜੈ ਉਪਜਿਓ,
ਮੈਂ ਗੁਰੂ ਦੇ ਪਿਆਰਿਆਂ ਕੋਲ ਗਿਆ, ਉਹਨਾਂ ਗੁਰੂ ਦੀ ਗੱਲ ਕੀਤੀ ਹੈ, ਲੇਕਿਨ ਗੁਰੂ ਦੀ ਮੱਤ ਸੁਣਨ ਦੇ ਬਾਵਜੂਦ ਵੀ ਮੇਰੇ ਅੰਦਰ ਗਿਆਨ ਨਹੀਂ ਆਇਆ।
ਪਸ ਜਿਉ ਉਦਰ ਭਰੋ।
ਮੇਰੀ ਪਸ਼ੂਆਂ ਵਾਲੀ ਹਾਲਤ ਹੈ, ਜਿਵੇਂ ਪਸ਼ੂ ਭਰਦਾ ਨਾ ਪੇਟ ਭਰਿਓ ਪਸ਼ੂਆ ਜਿਉ ਸੋਇਓ, ਇਸ ਪ੍ਰਕਾਰ ਮੈਂ ਪਸ਼ੂ ਤਰ੍ਹਾਂ ਆਪਣੇ ਪੇਟ ਨੂੰ ਭਰੀ ਜਾਂਦਾ ਹਾਂ।
ਕਹੁ ਨਾਨਕ ਪ੍ਰਭ ਬਿਰਦ ਪਛਾਨੋ,
ਮੈਂ ਵਾਹਿਗੁਰੂ ਤੇਰੇ ਅੱਗੇ ਤਾਂ ਬੇਨਤੀ ਕੀਤੀ ਵੀ ਤੂੰ ਆਪਣੇ ਬਿਰਦ ਨੂੰ ਪਛਾਣਨਾ ਕਰ,
ਤਬ ਹਉ ਪਤਿਤ ਤਰੋ।
ਕਿਉਂਕਿ ਤੂੰ ਗਰੀਬ ਨਵਾਜ, ਤੂੰ ਔਗਣ ਨਹੀਂ ਵੇਂਹਦਾ, ਤੇ ਮੈਂ ਔਗਣਾਂ ਨਾਲ ਭਰਿਆ ਪਿਆ, ਤੇ ਤੂੰ ਬਖਸ਼ ਦੇਣਾ, ਤੇ ਇਸ ਕਰਕੇ ਮੈਨੂੰ ਆਸ ਹੈ ਵੀ ਮੇਰੇ ਵਰਗੇ ਜਿਹੜੇ ਪਤਿਤ ਨੇ ਉਹ ਤਰ ਜਾਣਗੇ, ਤੂੰ ਤਾਰ ਦੇਵੇਂਗਾ।
Jaitsri Mahla ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
Jaitsri ਰਾਗ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਿਰਪਾ ਕਰਦੇ ਨੇ, ਇੱਕ ਅਦਵੈਤ ਰੂਪੀ ਬ੍ਰਹਮ Guru di kirpa ਨਾਲ ਪ੍ਰਾਪਤ ਹੁੰਦਾ ਹੈ।
ਭੁੱਲਿਓ ਮਨ ਮਾਇਆ ਉਰਝਾਇਓ,
ਇਹ ਮਨ ਸਾਡਾ ਭੁੱਲ ਗਿਆ ਤੇ ਮਾਇਆ ਵਿੱਚ ਉਹ ਉਲਝ ਗਿਆ। ਉਲਝਣ ਤੋਂ ਭਾਵ ਹੁੰਦਾ ਵੀ ਨਾ ਕਿਸੇ ਗੱਲ ਦਾ ਪਤਾ ਨਹੀਂ ਲੱਗਣਾ ਵੀ ਮੈਂ ਕੀ ਕਰਾਂ। ਇਸ ਪ੍ਰਕਾਰ ਇਹ ਮਨ ਭੁੱਲ ਗਿਆ ਤੇ ਉਲਝ ਗਿਆ ਮਾਇਆ ਦੇ ਵਿੱਚ।
ਜੋ ਜੋ ਕਰਮ ਕੀਓ ਲਾਲਚ ਲਗ।
ਜਿੰਨੇ ਕੰਮ ਕੀਤੇ ਨੇ ਲਾਲਚ ਦੇ ਵਾਸਤੇ ਅਧੀਨ ਕੀਤੇ, ਲਾਲਚ ਦੇ ਵਿੱਚ। ਭਾਈ ਸਾਹਿਬ ਕੀ ਹਾਲ ਹੈ? ਜਿਹਦੇ ਫਲਾਨੀ ਥਾਂ ਤੇ ਕਥਾ ਕਰਨ ਗਏ ਸਾਂ, ਉਹਨਾਂ ਨੇ ਚੁਆਨੀ ਨਹੀਂ ਦਿੱਤੀ, ਤੇ ਜਿੱਥੇ ਗਏ ਤੇ ਉੱਥੇ ਢੇਰੀਆਂ ਲੱਗੀਆਂ ਤੇ ਕਹਿੰਦੇ ਗਿਆਨੀ ਜੀ ਕਿਵੇਂ? ਕਹਿੰਦੇ ਸਵਾਦ ਆ ਗਿਆ। ਕਿੱਡੀ ਗਲਤ ਸੋਚ ਹੈ। ਤੂੰ ਗੁਰੂ ਦੀ ਵਡਿਆਈ ਨਹੀਂ ਕਰਨ ਗਿਆ, ਤੂੰ ਪਰਮਾਤਮਾ ਦੀ ਵਡਿਆਈ ਨਹੀਂ ਕਰਨ ਗਿਆ, ਤੂੰ ਕੇਵਲ ਤੇ ਕੇਵਲ ਸੌਦਾ ਕਰਨ ਗਿਆ। ਸੌਦਾ ਕਰਨ ਜੇ ਪੈਸੇ ਵੱਧ ਹੋ ਗਏ ਤੇ ਪ੍ਰੋਗਰਾਮ ਬੜਾ ਵਧੀਆ, ਨਹੀਂ ਆਇਆ ਤੇ ਕਹਿੰਦੇ ਉਹ ਕਮਲਿਆ ਤੈਨੂੰ ਪਰਮਾਤਮਾ ਸੁਮੱਤ ਦੇਵੇ, ਜਿਹੜੇ ਇੱਕ ਘੰਟਾ ਤੂੰ ਪਰਮਾਤਮਾ ਦੀ ਵਡਿਆਈ ਕੀਤੀ ਇਹਦੀ ਕੀਮਤ ਹੀ ਕੋਈ ਨਹੀਂ।
ਸੋਚਣ ਰੱਖਿਆ ਕਰੀਏ। ਆਪਾਂ ਸਵਾਸ ਤਾਂ ਭਾਵੇਂ ਆਪਾਂ ਨਿੰਦਿਆ ਚੁਗਲੀ ਕਰਦੇ ਤਾਂ ਵੀ ਤੁਰੇ ਜਾਂਦੇ ਨੇ, ਸੁੱਤੇ ਪਏ ਤਾਂ ਵੀ ਤੁਰੇ ਜਾਂਦੇ ਨੇ। ਇਹ ਆਪਣੇ ਤੇ ਵਿਸ਼ੇਸ਼ ਤੌਰ ਤੇ ਗੁਰੂ ਨੇ ਕਿਰਪਾ ਕੀਤੀ ਹੈ ਵੀ ਆਪਾਂ ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ ਤੇ ਸਾਡੇ ਸਵਾਸ ਉਸ ਪ੍ਰਭੂ ਦੇ ਚਿੰਤਨ ਵਿੱਚ ਵਿਚਰ ਰਹੇ ਨੇ, ਇਹਦੀ ਕੀਮਤ ਹੀ ਕੋਈ ਨਹੀਂ। ਲੇਕਿਨ ਗੁਰਦੇਵ ਕਹਿੰਦੇ ਇਹ ਬੰਦਾ ਇਹੋ ਜਿਹਾ ਉਲਝਿਆ ਜਿਹੜਾ ਕੋਈ ਵੀ ਕੰਮ ਕਰਦਾ ਲਾਲਚ ਕਰਕੇ ਵੀ ਇੱਥੋਂ ਮੈਨੂੰ ਕੀ ਬਚੇਗਾ, ਇੱਥੋਂ ਮੈਨੂੰ ਕੀ ਬਚੇਗਾ, ਤੇ ਵੀ ਆਪ ਵਧਾਇਓ। ਇਸ ਢੰਗ ਦੇ ਨਾਲ ਇਹਨੇ ਆਪਣੇ ਆਪ ਨੂੰ ਮਾਇਆ ਵਿੱਚ ਬਣਾ ਲਿਆ, ਮਾਇਆ ਨੇ ਇਹਨੂੰ ਢਾਹ ਲਿਆ।
ਰਹਾਉ।
ਬਸਰਾਮ ਦੇ ਕਰਕੇ ਕਿਰਪਾ ਕਰਦੇ ਨੇ।
ਸਮਝ ਨ ਪਰੀ ਬਿਖੈ ਰਸ ਰਚਿਓ,
ਦਰ ਇਹਦੇ ਵੱਸ ਦੀ ਗੱਲ ਨਹੀਂ, ਇਹਨੂੰ ਸਮਝ ਨਹੀਂ ਪਈ, ਕਿਉਂਕਿ ਵਿਸ਼ੇ ਵਿਕਾਰਾਂ ਦੇ ਰਸ ਵਿੱਚ ਇਹ ਰਚਿਆ ਹੋਇਆ ਉਲਝਿਆ ਹੈ
ਜਸ ਹਰ ਕੋ ਬਿਸਰਾਇਓ।
ਔਰ ਉਸ ਪਰਿਪੂਰਨ ਪ੍ਰਮਾਤਮਾ ਦਾ ਜਿਹੜਾ ਜਸ ਵਡਿਆਈ ਉਹ ਭੁੱਲ ਗਿਆ।
ਸੰਗ ਸੁਆਮੀ ਸੋ ਜਾਣਿਓ ਨਾਹਨ,
ਉਹ ਭਲਿਓ ਵਾਹਿਗੁਰੂ ਅੱਠੇ ਪਹਿਰ ਸਾਡੇ ਅੰਗ ਸੰਗ ਹੈ, ਉਹਨੂੰ ਜਾਣਿਆ ਹੀ ਨਹੀਂ।
ਬਨ ਖੋਜਨ ਕੋ ਧਾਇਓ।
ਤੇ ਜੰਗਲਾਂ ਦੇ ਵਿੱਚੋਂ ਉਹਨੂੰ ਲੱਭਣ ਲਈ ਦੌੜਦਾ ਹੈ। ਆ ਸੰਗ ਸੁਆਮੀ ਤੋਂ ਮੇਰੇ ਸਾਹਮਣੇ ਸਾਮੀ ਸਵਾਮੀ ਵਿਵੇਕਾਨੰਦ ਹੋਏ ਨੇ ਨਾ, ਉਹਨਾਂ ਦੀ ਸਾਖੀ ਸਾਹਮਣੇ ਆ ਗਈ। ਉਹਨਾਂ ਦੇ ਗੁਰਦੇਵ ਨੇ ਜਦੋਂ ਉਹਨੂੰ ਸੰਥਿਆ ਕਰੋੜੀ ਸਵਾਮੀ ਵਿਵੇਕਾਨੰਦ, ਉਹਨਾਂ ਦਾ ਨਾਮ ਸੀ ਕ੍ਰਿਸ਼ਨਾਨੰਦ, ਤੇ ਉਹਨਾਂ ਨੇ ਆਪਣੀ ਕਥਾ ਵਿਖਿਆਨ ਤੋਂ ਬਾਅਦ ਕਹਿਣਾ ਵੀ ਪੁੱਤਰੋ ਪ੍ਰਮਾਤਮਾ ਹਰ ਥਾਂ ਤੇ ਵੇਂਹਦਾ। ਇਹ ਉਹਨਾਂ ਦਾ ਟ੍ਰੈਂਡ ਸੀ ਸਮਝਾਉਣ ਦਾ। ਆਖਰਕਾਰ ਕਾਫੀ ਸਮਾਂ ਪੜ੍ਹਾਉਣ ਤੋਂ ਬਾਅਦ ਮਨ ਵਿੱਚ ਵਿਚਾਰ ਕੀਤੀ ਗੁਰੂ ਨੇ ਵੀ ਵੇਖੀਏ ਵੀ ਇਹ ਮੇਰੀ ਗੱਲ ਨੂੰ ਕਿੰਨਾ ਕੁ ਸਮਝੇ ਨੇ। ਉਹਨਾਂ ਇੱਕ ਬਹਾਨਾ ਬਣਾਇਆ, ਕਹਿੰਦੇ ਪੁੱਤਰ ਮੈਨੂੰ ਬਿਮਾਰੀ ਕੋਈ ਲੱਗੀ ਤੇ ਮੈਨੂੰ ਹਕੀਮ ਨੇ ਦੱਸਿਆ ਵੀ ਤੂੰ ਕਬੂਤਰ ਦਾ ਮਾਸ ਖਾਵੇਂ ਨਾ ਤੇ ਠੀਕ ਹੋ ਸਕਦਾ ਹੈ। ਆਪਣੇ ਚੇਲਿਆਂ ਨੂੰ ਕਬੂਤਰ ਲੈ ਕੇ ਦਿੱਤੇ, ਪਰ ਕਹਿਣ ਲੱਗੇ ਵੀ ਪੁੱਤਰੋ ਇਹ ਮੇਰੇ ਵਾਸਤੇ ਮੇਰਾ ਬਚਾਅ, ਤੁਸੀਂ ਮੇਰੇ ਵਿਦਿਆਰਥੀ ਹੋ। ਸਾਰੇ ਚਲੇ ਗਏ ਤੇ ਜਦੋਂ ਉਹ ਚਲੇ ਗਏ ਤੇ ਉਹਨਾਂ ਨੇ ਓਹਲੇ ਹੋ ਕੇ ਗੁਰਮੁਖ ਕਬੂਤਰ ਮਾਰ ਕਰਤੇ। ਲੇਕਿਨ ਸਵਾਮੀ ਵਿਵੇਕਾਨੰਦ, ਜਿਵੇਂ ਹੁਣ ਤਾਂ ਆਪਣੇ ਕੋਲ ਪੱਕੇ ਮਕਾਨ ਨੇ, ਤੁਸੀਂ ਪਿੰਡਾਂ ਦੇ ਰਹਿਣ, ਆਪਾਂ ਪਿੰਡਾਂ ਦੇ ਰਹਿਣ ਵਾਲੇ ਹਾਂ। ਪਿੰਡਾਂ ਵਿੱਚ ਬੀਬੀਆਂ ਭੈਣਾਂ ਪੋਚਾ ਫੇਰਦੀਆਂ ਹੁੰਦੀਆਂ ਸਨ ਲਾਲ ਮਿੱਟੀ ਦਾ, ਔਰ ਉਹ ਪਿੰਡਾਂ ਦੇ ਬਾਹਰ-ਬਾਹਰ ਡੂੰਘੇ ਟੋਏ ਪਏ ਹੁੰਦੇ ਸਨ, ਟੋਏ। ਲੋਕਾਂ ਨੇ ਉੱਥੇ ਕਈਆਂ ਨੇ ਜਾ ਕੇ ਬਹਿਣਾ। ਉਹ ਉੱਥੇ ਚਲਾ ਗਿਆ, ਕਬੂਤਰ ਨੂੰ ਮਾਰਨ ਲੱਗਾ ਤੇ ਕਹਿਣ ਲੱਗਾ ਵੀ ਮੇਰੇ ਗੁਰਦੇਵ ਕਹਿੰਦੇ ਵੀ ਪਰਮਾਤਮਾ ਹਰ ਥਾਂ ਤੇ ਨਾਜ਼ਰ ਹੈ, ਤੇ ਨਾਲੇ ਉਹਨਾਂ ਆਖਿਆ ਵੀ ਇਹਨੂੰ ਉੱਥੋਂ ਮਾਰ ਕੇ ਨੂੰ ਜਿੱਥੇ ਕੋਈ ਵੇਂਹਦਾ ਨਾ ਹੋਵੇ। ਕਬੂਤਰ ਨੂੰ ਮੈਂ ਵੇਖ ਰਿਹਾ, ਇਹ ਮੈਨੂੰ ਵੇਖ ਰਿਹਾ। ਤੇ ਨਾਲੇ ਉਹ ਆਪਣੇ ਹਰ ਵਿਖਿਆਨ ਤੋਂ ਬਾਅਦ ਕਹਿੰਦੇ ਸਨ ਵੀ ਪਰਮਾਤਮਾ ਹਰ ਥਾਂ ਤੇ ਹਾਜ਼ਰ ਨਾਜ਼ਰ ਹੈ ਤੇ ਤੀਜਾ ਰੱਬ ਵੇਂਹਦਾ ਹੈ, ਕੋਈ ਗੱਲ ਨਹੀਂ ਗੁਰਦੇਵ ਮੈਨੂੰ ਕੱਢ ਦੇਣ, ਪਰ ਮੈਂ ਇਹ ਕੰਮ ਨਹੀਂ ਕਰਨਾ।
ਸਾਰੇ ਚਲੇ ਗਏ, ਉਹਨਾਂ ਨੇ ਕਬੂਤਰ ਮਾਰੇ ਤੇ ਇਹ ਸਵਾਮੀ ਵਿਵੇਕਾਨੰਦ ਆ ਗਏ ਤੇ ਕਹਿਣ ਲੱਗੇ, ਪੁੱਤਰਾ ਕਿਵੇਂ? ਕਹਿਣ ਲੱਗੇ ਜੀ ਭਾਵੇਂ ਡੇਰੇ 'ਚ ਰੱਖੋ ਤੇ ਭਾਵੇਂ ਨਾ ਰੱਖੋ, ਪਰ ਤੁਸੀਂ ਸਾਨੂੰ ਕਿਹਾ ਨਾ ਵੀ ਪ੍ਰਮਾਤਮਾ ਹਰ ਥਾਂ ਤੇ ਵੇਂਹਦਾ, ਤੇ ਨਾਲ ਤੁਸੀਂ ਕਿਹਾ ਸੀ ਵੀ ਜਿੱਥੇ ਕੋਈ ਨਾ ਵੇਖੇ ਉੱਥੋਂ ਮਾਰ ਕੇ ਲਿਆਉਣਾ। ਉਸ ਤਿੰਨ ਜਣੇ ਸਾਂ, ਮੈਂ ਕਿਵੇਂ ਮਾਰਦਾ? ਮੈਂ ਇਹਨੂੰ ਵੇਹਨਾ ਸਾਂ, ਇਹ ਮੈਨੂੰ ਵੇਖ ਰਿਹਾ ਸੀ, ਤੀਜਾ ਭਗਵਾਨ ਵੇਖ ਰਿਹਾ ਸੀ। ਤੇ ਉਹਨਾਂ ਦੇ ਗੁਰੂ ਸਵਾਮੀ ਕ੍ਰਿਸ਼ਨਾਨੰਦ ਨੇ ਘੁੱਟ ਕੇ ਜੱਫੀ ਪਾ ਲਈ, ਕਹਿਣ ਲੱਗੇ ਤੂੰ ਮੇਰਾ ਉੱਤਰਾਧਿਕਾਰੀ ਤੇ ਬਾਕੀ ਸਾਰੇ ਦੇ ਸਾਰੇ ਪਾਸੇ ਹੋ ਜਾਓ। ਆਪਾਂ ਗੁਰਮੁਖ ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛਪਾਵੇ। ਆਪਾਂ ਬੰਦਿਆਂ ਤੋਂ ਪਰਦਾ ਕਰ ਸਕਦੇ ਹਾਂ, ਲੇਕਿਨ ਉਹਦੇ ਤੋਂ ਪਰਦਾ ਨਹੀਂ ਰੱਖਿਆ ਜਾ ਸਕਦਾ।